ਸਟਾਰਟਿੰਗ ਤੋਂ ਹੀ ਕਰ ਲਓ ਚਾਹੇ।
ਅੱਜ ਪਹਿਲਾਂ ਹੀ ਪੰਜਾਬ ਬੜੀ ਤਰਾਸਦੀ ਦੇ ਦੌਰ ਚੋਂ ਗੁਜ਼ਰ ਰਿਹਾ। ਪੰਜਾਬ ਦੇ ਵਿੱਚ ਲੱਖਾਂ ਏਕੜ ਜਿਹੜੀ ਫਸਲ ਖਰਾਬ ਹੋਈ ਆ, ਬਹੁਤ ਸਾਰੇ ਸਾਡੇ ਵੀਰ, ਭੈਣਾਂ, ਬੱਚੇ ਜਿਹੜੇ ਨੇ ਅੱਜ ਹੜ੍ਹਾਂ ਦੀ ਤਰਾਸਦੀ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਨੇ। ਪਰ ਜਦੋਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਦੇਖਦੇ ਤਾਂ ਕਿਤੇ ਨਾ ਕਿਤੇ ਮੁਸ਼ਕਲਾਂ ਜਿਹੜੀਆਂ ਪਹਾੜ ਬਣ ਕੇ ਖੜ੍ਹੀਆਂ ਨੇ। ਪਿੰਡ ਪਹੁੰਚੇ ਹਾਂ ਭੱਪਲ ਅੱਜ, ਜਿੱਥੇ ਤੁਸੀਂ ਦੇਖੋ ਮੇਰੇ ਸਾਹਮਣੇ ਬਜ਼ੁਰਗ ਬੈਠੇ ਨੇ। ਇਹ ਬਜ਼ੁਰਗ ਪਿਛਲੇ ਕਈ ਸਾਲਾਂ ਤੋਂ ਕੈਂਸਰ ਪੀੜਤ ਨੇ। ਥਰਡ ਸਟੇਜ ਇਹਨਾਂ ਨੂੰ ਕੈਂਸਰ ਹੈ ਤੇ ਥੋੜ੍ਹੇ ਦਿਨ ਪਹਿਲਾਂ ਹੀ ਜਿਹੜੀ ਇੱਕ ਬਾਜੂ ਹੈ ਉਹ ਕੱਟ ਦਿੱਤੀ ਗਈ ਹੈ, ਕਿਉਂਕਿ ਜਿਹੜਾ ਇਨਫੈਕਸ਼ਨ ਸੀ ਉਹਦਾ ਲੈਵਲ ਵੱਧ ਗਿਆ ਸੀ ਤੇ ਬਹੁਤ ਕ੍ਰਿਟੀਕਲ ਪੋਜੀਸ਼ਨ ਹੈ। ਜੇ ਤੁਸੀਂ ਘਰ ਦੇ ਵੀ ਸਾਰੇ ਹਾਲਾਤ ਦੇਖਦੇ ਹੋ, ਮਾਤਾ ਜੀ ਬੈਠੇ ਨੇ, ਦੇ ਵਾਈਫ ਨੇ, ਅੱਖਾਂ 'ਚ ਹੰਝੂ ਨੇ। ਅਸੀਂ ਬਹੁਤ ਛੋਟੀ ਜਿਹੀ ਇੱਕ ਤਿਲਫੁਲ ਮਦਦ ਲੈ ਕੇ ਆਏ ਸੀ। ਅਚਾਨਕ ਕਿਸੇ ਦਾ ਸੁਨੇਹਾ ਆਇਆ ਸੀ, ਪਰ ਇੱਥੇ ਆ ਕੇ ਲੱਗਿਆ ਵੀ ਇਹ ਜਿਹੜੀ ਮਦਦ ਹੈ ਇਹ ਤਾਂ ਇੱਕ ਊਂਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਹੈ। ਇਹਨਾਂ ਨੂੰ ਲੋੜ ਹੈ ਬਹੁਤ ਵੱਡੇ ਲੈਵਲ ਦੇ ਉੱਤੇ। ਇਹਨਾਂ ਦਾ ਇਲਾਜ ਚੱਲ ਰਿਹਾ ਮੁੱਲਾਂਪੁਰ ਕੈਂਸਰ ਹਸਪਤਾਲ ਦੇ ਵਿੱਚ। ਹੁਣ ਬਹੁਤ ਸਾਰੇ ਮੇਰੇ ਦਰਸ਼ਕਾਂ ਨੇ ਸਵਾਲ ਕਰਨਾ ਵੀ ਜਿਹਨਾਂ ਦਾ ਮੁੱਲਾਂਪੁਰ ਚੱਲਦਾ ਤੇ ਇਹਨਾਂ ਕੋਲ ਆਯੁਸ਼ਮਾਨ ਕਾਰਡ ਹੈ 5 ਲੱਖ ਦਾ ਜਾਂ ਪੰਜਾਬ ਸਰਕਾਰ ਦਾ ਕਾਰਡ ਹੈ। ਪੰਜਾਬ ਸਰਕਾਰ ਦਾ ਕਾਰਡ ਤਾਂ ਇਹਨਾਂ ਦਾ ਬਣਿਆ ਹੀ ਨਹੀਂ, ਇਹਨਾਂ ਨੂੰ ਪਤਾ ਵੀ ਨਹੀਂ। ਅਸੀਂ ਦੱਸਿਆ ਇਹਨਾਂ ਨੂੰ ਵੀ ਤੁਸੀਂ ਬਣਾ ਸਕਦੇ ਹੋ, ਜੇ ਤੁਸੀਂ ਚਾਹੋ ਤੇ ਉੱਥੇ ਜਾ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਜਿਹੜਾ ਆਯੁਸ਼ਮਾਨ ਕਾਰਡ, ਉਹਦੀ ਇੱਕ ਵੱਡੀ ਗੱਲ ਹੈ ਜਿਹੜੀ ਉਹ 'ਚ ਇੱਕ ਲੂਪਹੋਲ ਹੈ, ਉਹ ਸਰਜਰੀ ਵੇਲੇ ਤਾਂ ਉਹਦੀ ਪੇਮੈਂਟ ਹੁੰਦੀ ਆ, ਪਰ ਜਦੋਂ ਇਹਨਾਂ ਦੀ ਡੇਲੀ ਰੂਟੀਨ 'ਚ ਇਹਨਾਂ ਨੇ ਚੈਕਿੰਗ ਕਰਾਉਣ ਜਾਣੀ ਆ, ਜਿਹੜੀ ਟਰਾਂਸਪੋਰਟੇਸ਼ਨ ਆ, ਜੋ ਉੱਥੇ ਦੇ ਲੋਕਲ ਮੈਡੀਸਨਸ ਨੇ, ਜੋ ਲੋਕਲ ਨੂੰ ਉਸ ਤੋਂ ਇਲਾਵਾ ਕੀਮੋ ਵਗੈਰਾ ਲੱਗਣੀ ਨੇ, ਉਹਦੀ ਉਹ ਪੇਮੈਂਟ ਜਿਹੜੀ ਆ ਨਹੀਂ ਦਿੰਦੇ। ਸੋ ਸਾਰਾ ਇਸ ਗੱਲ ਦਾ ਇਹ ਹੈ ਵੀ ਇਹ ਬਜ਼ੁਰਗ ਸਾਹਮਣੇ ਬੈਠੇ ਨੇ, ਮੈਂ ਚਾਹੂੰਗਾ ਇੱਕ ਵਾਰ ਕੈਮਰਾ ਇੱਧਰ ਹੀ ਰੱਖੋ। ਮੇਰੇ ਵੱਡੇ ਵੀਰ ਨੇ, ਬਾਪ ਨੇ, ਆਹ ਮਾਂ ਬੈਠੀ ਆ ਸਾਹਮਣੇ। ਇਹ ਘਰ ਦੀ ਤੁਸੀਂ ਸਾਰੇ ਹਾਲਾਤ ਦੇਖ ਰਹੇ ਹੋ। ਮਤਲਬ ਕੈਂਸਰ ਨੂੰ ਲੋਕ ਕਹਿੰਦੇ ਨੇ ਵੀ ਘੁਣ ਹੁੰਦਾ ਹੈ ਕੈਂਸਰ, ਤੇ ਇਹ ਜਿਹੜਾ ਪਰਿਵਾਰ ਹੈ ਇਹਨੂੰ ਲੋੜ ਹੈ ਜੀ ਬਹੁਤ ਜ਼ਿਆਦਾ। ਜੇ ਅਸੀਂ ਚਾਹੁੰਦੇ ਹਾਂ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ, ਇਸ ਪਿੰਡ 'ਚ ਵੀ ਬਹੁਤ ਸਾਰੇ ਧਨਾਢ ਲੋਕ ਹੋਣੇ ਨੇ, ਥੋੜ੍ਹੀ ਥੋੜ੍ਹੀ ਆਪਾਂ ਮਦਦ ਕਰੀਏ ਇਸ ਪਰਿਵਾਰ ਨੂੰ। ਜੇ ਅਸੀਂ ਇਹਨਾਂ ਦੇ ਮਹਿਲ ਨਹੀਂ ਖੜ੍ਹੇ ਕਰਕੇ ਦੇ ਸਕਦੇ, ਕਮ ਸੇ ਕਮ ਇਹਨਾਂ ਦੀ ਜਿਹੜਾ ਆਪਾਂ ਬਾਂਹ ਬਣੀ ਇਸ ਦੁੱਖ ਦੀ ਘੜੀ ਦੇ ਵਿੱਚ, ਜਿੰਨੀ ਵੀ ਮਦਦ ਸੰਭਵ ਹੋ ਸਕਦੀ ਹੈ ਇਸ ਪਰਿਵਾਰ ਦੀ ਕਰੀਏ। ਬਹੁਤ ਸਾਰੇ ਲੋਕ ਨੇ ਜੀ, ਤੁਸੀਂ ਮਾੜਾ ਜਿਹਾ ਆਲਾ ਬਰਾਲਾ ਥੋੜ੍ਹਾ ਜਿਹਾ ਦੇਖੋਗੇ ਆਲੇ ਦੁਆਲੇ, ਤੁਹਾਨੂੰ ਲੋਕ ਹੀ ਲੋਕ ਦਿਖਣਗੇ, ਪਰ ਕੀ ਵੀ ਜਦੋਂ ਸਾਹਮਣੇ ਹੀ ਆ ਜਾਂਦਾ ਤਾਂ ਆਪਾਂ ਨੂੰ ਜ਼ਰੂਰ ਮਦਦ ਲਈ ਅੱਗੇ ਆਉਣਾ ਚਾਹੀਦਾ। ਸੋ ਪਿੰਡ ਭੱਪਲ ਹੈ ਜੀ ਇਹ। ਇਹਨਾਂ ਦਾ ਨਾਮ ਤੁਹਾਡਾ ਕੀ ਹੈ ਜੀ?
ਸ਼ਿਵ ਭਾਰਤੀ।
ਸ਼ਿਵ ਭਾਰਤੀ ਇਹਨਾਂ ਦਾ ਨਾਮ ਹੈ ਜੀ। ਇਹ ਰਾਜਪੁਰਾ ਬਲਾਕ ਦੇ ਵਿੱਚ ਜਿਹੜਾ ਇਹ ਪਿੰਡ ਹੈ ਤੇ ਅਸੀਂ ਫੋਨ ਨੰਬਰ ਵੀ ਇਹਨਾਂ ਦਾ ਦਿਆਂਗੇ ਤੁਹਾਨੂੰ ਡਾਇਰੈਕਟ। ਇਹਨਾਂ ਦੀ ਇੱਕ ਬੇਟੀ ਆ, ਉਹ ਨਰਸਿੰਗ ਕਰ ਰਹੀ ਆ, ਉਹਦੀ ਬਦੌਲਤ ਹੀ ਉਹ ਇਹਨਾਂ ਦੀ ਡਰੈਸਿੰਗ ਵਗੈਰਾ ਕਰਦੀ ਆ। ਅਸੀਂ ਉਹਦਾ ਹੀ ਨੰਬਰ ਦਿਆਂਗੇ ਤਾਂ ਜੋ ਕੋਈ ਮਿਡਲ ਮੈਨ ਨਾ ਵਿੱਚ ਹੋਵੇ। ਉਹੀ ਬੇਟੀ ਇਹਨਾਂ ਦੀ ਜਿਹੜੀ ਆ ਟੇਕ ਕੇਅਰ ਕਰ ਰਹੀ ਆ। ਉਹ ਬੇਟੀ ਇਹਨਾਂ ਨੂੰ ਦਵਾਈਆਂ ਵਗੈਰਾ ਜਿੰਨਾ ਕੁ ਉਹਦੇ ਕੋਲ ਸੰਭਵ ਹੁੰਦਾ, ਕਿਉਂਕਿ ਨਰਸਿੰਗ ਦੇ ਵਿੱਚ ਵੀ ਕੋਈ ਬਹੁਤ ਵੱਡੀ ਤਨਖਾਹ ਨਹੀਂ ਹੁੰਦੀ, ਪਰ ਜਿੰਨੀ ਕੁ ਸੰਭਵ ਮਦਦ ਹੁੰਦੀ ਆ, ਉਹ ਵਿਚਾਰੀ ਡਰੈਸਿੰਗ ਦੇ ਲੈਵਲ 'ਤੇ ਜਾਂ ਮੈਡੀਕਲ ਲਾਈਨ ਦੇ ਤੌਰ 'ਤੇ ਇਹਨਾਂ ਦੀ ਮਦਦ ਕਰਦੀ ਆ। ਸੋ ਅੱਗੇ ਆਈਏ, ਕੋਈ ਨਾ ਕੋਈ ਬਾਂਹ ਫੜੀਏ, ਰਾਸ਼ਨ ਦੀ ਇਹਨਾਂ ਨੂੰ ਪੂਰਾ ਕਰੀਏ ਜਾਂ ਇਹਨਾਂ ਦੀਆਂ ਬੁਨਿਆਦੀ ਸਹੂਲਤਾਂ ਪੂਰੀਆਂ ਕਰੀਏ ਜਾਂ ਇਹਨਾਂ ਨੂੰ ਆਪਾਂ ਕੈਸ਼ ਮਦਦ ਕਰੀਏ ਜਾਂ ਇਹਨਾਂ ਦੀ ਜਿਹੜੀਆਂ ਬਿਮਾਰੀਆਂ ਦੇ ਉੱਤੇ ਦਵਾਈਆਂ ਦਾ ਖਰਚਾ ਆਉਂਦਾ ਉਹ ਪੂਰਾ ਕਰੀਏ ਤੇ ਬਾਕੀ ਪਰਮਾਤਮਾ ਅੱਗੇ ਨਾ ਕੋਈ ਦੁਆ ਵੀ ਕਰੀਏ ਵੀ ਇਸੇ ਤਰੀਕੇ ਠੀਕ ਹੋਣ ਜਲਦੀ ਤੇ ਆਪਣੇ ਪਰਿਵਾਰ ਦੇ ਨਾਲ ਵਧੀਆ ਜਿਹੜਾ ਜੀਵਨ ਬਤੀਤ ਕਰਨ। ਜੈ ਹਿੰਦ, ਜੈ ਭਾਰਤ।